ਤੇ ਜਿਹੜੀ ਇਥੇਨੋਲ ਦੀ ਕੰਜ਼ੰਪਸ਼ਨ ਆਫ ਵਾਟਰ ਹੈ, ਇੱਕ ਦਿਨ ਦੀ ਲੱਖਾਂ ਲੀਟਰ ਹੈ। ਝੋਨਾ ਦਾ ਕੁਝ ਵੀ ਨਹੀਂ ਉਹਦੇ ਮੁਕਾਬਲੇ, ਇੱਕ ਦਿਨ ਦੀ ਲੱਖਾਂ ਲੀਟਰ। ਕਈ ਕੰਟਰੀਆਂ ਦੇ ਆਰਟੀਕਲ ਆ, ਜਿਵੇਂ ਬ੍ਰਾਜ਼ੀਲ ਦਾ ਹੋ ਗਿਆ ਜਾਂ ਹੋਰ ਕਈ ਕੰਟਰੀਆਂ ਨੇ ਕਿਹਾ, ਜਿੱਥੇ ਜਿੱਥੇ ਇਥੇਨੋਲ ਦੇ ਪਲਾਂਟ ਸੀ ਉਹ ਥਾਂ ਖੰਡਰ ਹੋ ਗਏ।
ਅੰਦਰ ਹੋ ਗਏ, ਤੁਸੀਂ ਦੱਸਦੇ ਰਹੇ ਸਟੇਜਾਂ ਤੇ।
ਸਟੇਜਾਂ ਤੇ ਪਹਿਲਾਂ ਵੀ ਗੱਲਾਂ ਕਰਦੇ ਰਹੇ ਆ, ਜਿੱਥੇ ਜਿੱਥੇ ਇਥੇਨੋਲ ਦੇ ਪਲਾਂਟ ਲੱਗੇ ਰਹੇ ਖੰਡਰ ਹੋ ਗਏ। ਹੁਣ ਇਹ ਕੀ ਸੈਂਟਰ ਕੀ ਚਾਹੁੰਦੀ ਆ ਵੀ ਜਿੱਥੋਂ ਜਿੱਥੋਂ ਤੁਸੀਂ ਆਪਦਾ ਇਥੇਨੋਲ ਕੱਢ ਕੇ ਵੱਧ ਤੋਂ ਵੱਧ ਪ੍ਰੋਫਿਟ ਕਮਾ ਲਓ, ਤੇ ਪ੍ਰੋਫਿਟ ਟੈਕਸ ਸਰਕਾਰਾਂ ਕੋਲੇ ਜਾਣਾ ਤੇ ਜਿਹੜਾ ਮੋਟਾ ਪ੍ਰੋਫਿਟ ਆ ਉਹ ਕਾਰਪੋਰੇਟਾਂ ਕੋਲੇ ਜਾਣਾ, ਤੇ ਧਰਤੀ ਆ ਉਹਦੇ ਪੱਲੇ ਕੀ ਆ? ਖੰਡਰ।
ਹੂੰ
ਇਹ ਇੱਕ ਸਟੇਟ ਨੂੰ ਮਾਰਨ ਦੀਆਂ ਪਾਲਿਸੀਆਂ। ਔਰ ਇੱਕ ਨਾਰਮਲ ਗੱਲ ਕਰਦਾ, ਪਿੱਛੇ ਜਿਹੜਾ ਬਜਟ ਪੇਸ਼ ਹੋਇਆ ਪਾਰਲੀਮੈਂਟ ਦੇ ਵਿੱਚ, ਪੰਜਾਬ ਨੂੰ ਕੋਈ ਪੈਕੇਜ ਹੀ ਹੈ ਨਹੀਂਗਾ।
ਹੂੰ ਜੀ ਹੂੰ
ਇਹਦਾ ਕਿੰਨੇ ਸਾਲਾਂ ਦਾ ਸਟੇਟ ਨੂੰ ਕੋਈ ਪੈਕੇਜ ਹੀ ਨਹੀਂ ਦੇ ਰਹੀ।
ਹੂੰ ਤੇ ਤੁਹਾਡੇ ਮੁੱਖ ਮੰਤਰੀ ਕਹਿੰਦੇ ਸਾਨੂੰ ਪੈਕੇਜ ਦੀ ਲੋੜ ਹੀ ਨਹੀਂ, ਪਿੱਛੇ ਪਾਣੀ ਆਇਆ, ਕਹਿੰਦੇ ਅਸੀਂ ਸੈਂਟਰ ਤੋਂ ਕੀ ਲੈਣਾ ਹੈ, ਸਾਡੇ ਕੋਲ ਆਪਣੇ ਕੋਲ ਬੜਾ ਕੁਝ, ਰੰਗਲਾ ਪੰਜਾਬ ਬਣਾ ਦਿਆਂਗੇ।
ਫਿਰ ਡੈਮੋਕ੍ਰੇਸੀ ਕਾਹਦੀ ਆ? ਸੀਐਮ ਸਾਹਿਬ ਨੂੰ ਕਦੇ ਪੁੱਛਿਓ ਜੇ ਹੋਸ਼ ਆਵਾਜ਼ ਚ ਹੋਣ, ਕਰਜ਼ਾ ਲੈ ਕੇ ਸਟੇਟ ਚਲਾ ਰਹੇ ਆ, ਕਰਜ਼ਾ ਲੈ ਕੇ ਰੈਵਨਿਊ ਪੈਦਾ ਕੀਤੀ, ਰਿਸੋਰਸਸ ਹੈਗੇ ਸਟੇਟ ਕੋਲੇ, ਕਿਹੜੀ ਰੈਵਨਿਊ ਪੈਦਾ ਕੀਤੀ?
ਹੂੰ ਹੂੰ ਹੂੰ
ਰੇਤਾ ਤੇ ਤੁਹਾਡੀ ਕੋਈ ਪਾਲਿਸੀ ਹੈ ਨਹੀਂਗੀ, ਪਾਣੀ ਤੇ ਤੁਹਾਡੀ ਕੋਈ ਪਾਲਿਸੀ ਹੈ ਨਹੀਂ, ਐਗਰੀਕਲਚਰ ਤੇ ਤੁਹਾਡੀ ਕੋਈ ਪਾਲਿਸੀ ਹੈ ਨਹੀਂ, ਫੂਡ ਪ੍ਰੋਸੈਸਿੰਗ ਤੇ ਤੁਹਾਡੀ ਕੋਈ ਪਾਲਿਸੀ ਹੈ ਨਹੀਂ। ਤੁਹਾਡੀ ਪਾਲਿਸੀ ਕਿੱਥੇ? ਤੁਸੀਂ ਪੈਸੇ ਕਿੱਥੋਂ ਲੈ ਕੇ ਆ ਰਹੇ ਹੋ? ਸੈਂਟਰ ਦੇ ਥੱਲੇ ਲੱਗਦੇ ਆ ਤੇ ਉਹਨਾਂ ਤੋਂ ਕਰਜ਼ਾ ਚੱਕੀ ਜਾਂਦੇ ਆ, ਕਰਜ਼ੇ ਤੇ ਕਰਜ਼ਾ।
ਹੂੰ
ਇਹ ਜਦੋਂ ਸਰਕਾਰ ਜਾਊਗੀ ਪੰਜ ਲੱਖ ਕਰੋੜ ਦਾ ਗਿਫਟ ਦੇ ਕੇ ਜਾਊਗੀ ਪੰਜਾਬ ਨੂੰ।
ਹੂੰ
ਵੇਖ ਲਓ ਜਿਸ ਹਿਸਾਬ ਨਾਲ ਇਹ ਕਰਜ਼ਾ ਹੀ ਚੱਕੀ ਜਾਂਦੀ, ਵੱਡੇ ਵੱਡੇ ਝੂਠ ਬੋਲ ਕੇ ਸਰਕਾਰ ਬਣੇ।
ਉਹ ਤਾਂ ਤੁਹਾਨੂੰ ਮੁਫਤ ਦੇ ਰਹੇ, ਹਾਲਾਂਕਿ ਬਿਜਲੀ ਪੰਜਾਬ ਆਪ ਉਨੀ ਪੈਦਾ ਕਰ ਨਹੀਂ ਰਿਹਾ ਜਿੰਨੀ ਮੁੱਲ ਖਰੀਦ ਕੇ ਮੁਫਤ ਦੇ ਰਿਹਾ।
ਉਹ ਸਰ ਇਹਦਾ ਕਹਿਣ ਦੀਆਂ ਗੱਲਾਂ ਜੀ, ਜਦੋਂ ਗਰਾਊਂਡ ਰਿਪੋਰਟ ਤੇ ਆਉਂਦੇ ਉਦੋਂ ਪਤਾ ਲੱਗਦਾ ਇਹ ਸਰਕਾਰ ਝੂਠ ਬੋਲ ਬੋਲ ਕੇ ਚੱਲ ਰਹੀ ਆ।
ਹੂੰ
ਜੇ ਸਰਕਾਰ ਕਦੇ ਕੁਛ ਕਹਿੰਦੀ ਆ, ਸਟੇਟਮੈਂਟ ਕਦੇ ਵੀ ਸੀਐਮ ਸਾਹਿਬ ਦੀ ਇੱਕ ਨਹੀਂ ਹੁੰਦੀ।
ਹੂੰ
ਜੇ ਉਹਨਾਂ ਨੂੰ ਕਹੇ, ਜੇ ਤੁਸੀਂ ਕਹਿੰਦੇ ਆ ਜੀ ਮੁਫਤ ਲੈ ਲੈ ਕੇ ਜਾਣਾ, ਕਦੇ ਵਾਈਟ ਪੇਪਰ ਇਸ਼ੂ ਕਰੋ ਜਿਹਦੇ ਵਿੱਚ ਸਾਰਾ ਰਿਕਾਰਡ ਹੁੰਦਾ ਵੀ ਸਟੇਟ ਦੇ ਕੋਲ ਕਿੰਨਾ ਰੈਵਨਿਊ ਆ, ਕਿੰਨੀ ਇਨਕਮ ਹੈ, ਕਿੰਨੇ ਸਾਲ ਤੁਸੀਂ ਸੈਂਟਰ ਤੋਂ ਕਰਜ਼ਾ ਲੈਂਦੇ ਹੋ ਤੇ ਕਿੰਨੇ ਹਜ਼ਾਰਾਂ ਕਰੋੜਾਂ 'ਚ ਤੁਸੀਂ ਵਿਆਜ ਭਰਦੇ ਹੋ, ਤੁਸੀਂ ਸਟੇਟ ਨੂੰ ਕਰਜ਼ਾਈ ਕਰ ਰਹੇ ਹੋ।
ਹੂੰ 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 ਹੂੰ
ਸਰਕਾਰ ਜਿਹੜੀਆਂ ਪਾਲਿਸੀਆਂ ਕੋਈ ਚੱਜ ਦੀਆਂ ਬਣਾਉਂਦੀ ਹੈ ਨਹੀਂਗੀ।
ਹੂੰ
ਸਰਕਾਰ ਦੱਸੇ ਵੀ ਕਿਹੜੀ ਆਮਦਨ ਕਿੱਥੋਂ, ਕੋਈ ਪ੍ਰੋਡਕਸ਼ਨ ਤੇ ਵਾਧਾ ਕੀਤਾ ਹੋਵੇ ਜਾਂ ਸਟੇਟ ਨੂੰ ਕਿਤੋਂ ਪੈਸਿਆਂ 'ਚ ਵਾਧਾ ਕੀਤਾ ਹੋਵੇ, ਕੋਈ ਦੱਸੇ।
ਹੂੰ
ਇਹ ਤੁਸੀਂ ਮੁਫਤ ਮੁਫਤ ਦੇ ਨਾਂ ਕਹਿਣ ਤੇ ਵੋਟਾਂ ਤਾਂ ਲੈ ਲਈਆਂ, ਪਰ ਤੁਹਾਡੇ ਤੋਂ ਅੰਦਰਲੇ ਖਾਤੇ ਸਟੇਟ ਨਹੀਂ ਚੱਲ ਰਹੀਗੀ, ਕਿਉਂਕਿ ਤੁਹਾਡੇ ਕੋਲੇ ਸਰਪਲਸ ਪੈਸਾ ਹੈ ਹੀ ਨਹੀਂਗਾ।
ਹੂੰ ਜੀ ਜੀ ਤੁਸੀਂ ਕਿ ਹੁਣੇ ਜ਼ਿਕਰ ਕਰ ਰਹੇ ਸਟੇਜ ਤੇ ਵੀ ਹਾਈ ਕੋਰਟ ਦੀਆਂ ਤਰੀਕਾਂ ਵੀ ਸਾਨੂੰ, ਸੁਪਰੀਮ ਕੋਰਟ ਦੀਆਂ ਤਰੀਕਾਂ ਵੀ ਸਾਨੂੰ ਦਿੱਲੀ ਜਾਣਾ ਪੈਂਦਾ ਹੈ। ਕਿੰਨੀਆਂ ਤਰੀਕਾਂ ਮਤਲਬ ਹੁਣ ਤੱਕ ਤੁਸੀਂ ਲੋਕਲ ਕਮੇਟੀ ਜਿਹੜੀ ਸੀ ਪਿੰਡ ਦੀ ਬਣੀ ਸੀ ਇਹ ਭੁਗਤ ਚੁੱਕੀ ਹੈ?
ਸਰ ਦੇਖੋ ਜੀ, ਤਕਰੀਬਨ ਬਾਰਾਂ ਤੇਰਾਂ ਤਰੀਕਾਂ ਅਸੀਂ ਜਾ ਚੁੱਕੇ ਹਾਂ।
ਹੂੰ
ਅਸੀਂ ਆ ਤਿੰਨ ਬੰਦੇ ਖੜੇ ਆ, ਤਕਰੀਬਨ ਅਸੀਂ ਜਾਂਦੇ ਹੁੰਦੇ ਤਰੀਕਾਂ ਤੇ। N G T National Green Tribunal ਜਿਹੜੀ ਕੋਰਟ ਲੱਗਦੀ ਹੈ ਦਿੱਲੀ, ਉੱਥੇ ਜਾ ਚੁੱਕੇ ਆ ਜੀ, ਜਾਂਦੇ ਆ ਉੱਥੇ ਜਾ ਕੇ ਵੀਡੀਓ ਵੀ ਅਸੀਂ ਪਾਉਂਦੇ ਰਹਿੰਦੇ ਆ, ਅਪਡੇਟ ਕਰਦੇ ਰਹਿੰਦੇ ਆ ਮੋਰਚੇ ਦੀ ਹਰ ਖਬਰ।
ਜੀ
ਦੇਖੋ ਜਦੋਂ ਅਸੀਂ ਸ਼ੁਰੂ ਚ ਤਰੀਕਾਂ 'ਚ ਜਾਂਦੇ ਸੀਗੇ
ਇਹ ਖਰਚਾ ਬਹੁਤ ਹੁੰਦਾ ਉਹਦੇ ਵਕੀਲਾਂ ਨੂੰ ਦੇਣਾ ਪੈਂਦਾ, ਤੁਹਾਡਾ ਆਉਣ ਜਾਣ ਦਾ, ਇਹ ਕੌਣ ਕਰ ਰਿਹਾ?
ਸਰ, ਦੇਖੋ ਜੀ ਤਕਰੀਬਨ ਜਿਹੜੀ ਕਮੇਟੀ ਹੈਗੀ ਹੈ ਜੀ, ਸਾਰੇ ਲੋਕਾਂ ਨੂੰ ਪਤਾ ਹੈ, ਤਕਰੀਬਨ ਇੱਥੋਂ ਦੇ ਦਸ ਪੰਦਰਾਂ ਜਿਹੜੇ ਪਿੰਡ ਹੈਗੇ ਆ ਵੀ ਮੋਰਚਾ ਲੱਗਾ ਹੋਇਆ, ਉਹ ਕੋਲੋਂ ਫੰਡ ਕਲੈਕਟ ਕਰ ਲਏ ਆ, ਕਿਉਂਕਿ ਸਾਰਿਆਂ ਨੂੰ ਪਤਾ।
ਹੂੰ ਹੂੰ ਹੂੰ
ਦੇਖੋ ਜੀ, ਮੋਰਚੇ ਲਾਉਣੇ ਬੜੇ ਸੌਖੇ ਆ, ਚਲਾਉਣੇ ਬੜੇ ਔਖੇ ਆ।
ਬਿਲਕੁਲ, ਚਲਾਉਣੇ ਬੜੇ ਔਖੇ, ਸੱਚ ਹੈ।
ਅੱਜ ਜਿਹੜਾ ਮੋਰਚਾ ਨਾ, ਇਹ ਪੰਜਾਬ ਦਾ ਸਭ ਤੋਂ ਵੱਡਾ ਮੋਰਚਾ।
ਹੂੰ
ਮੈਂ ਆਪਦੀ ਜ਼ਿੰਦਗੀ ਦੇ ਵਿੱਚ ਦੋ ਸਾਲ ਕਦੇ ਮੋਰਚਾ ਚੱਲਿਆ ਵੇਖਿਆ ਹੀ ਨਹੀਂਗਾ।
ਹੂੰ
ਦੋ ਚੌਵੀ ਸੱਤ ਬਾਈ ਨੂੰ ਤੁਸੀਂ ਵੀ ਉੱਥੇ ਆਏ ਸੀ, ਉਦੋਂ ਆਪਾਂ ਸ਼ੁਰੂ ਕੀਤਾ ਸੀ ਚੌਵੀ ਸੱਤ, ਅੱਜ ਚੌਵੀ 'ਚ ਖੜੇ ਆ, ਮੋਰਚਾ ਚੱਲ ਰਿਹਾ, ਸਾਡੇ ਲੋਕ ਬੈਠੇ ਆ, ਕਿੱਡੀ ਵੱਡੀ ਗੱਲ ਆ।
ਹੂੰ ਬਿਲਕੁਲ ਜੀ। ਹੂੰ ਬਿਲਕੁਲ।